ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਜਗਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਮੇਰਾ ਚੈਨਲ Jagga Faridkotia PB04। ਹਾਂਜੀ, ਵੀਡੀਓ ਦਾ ਥੰਬਨੇਲ ਦੇਖ ਕੇ ਤੁਸੀਂ ਜੇ ਕਲਿੱਕ ਕੀਤਾ ਹੈ ਤਾਂ ਮੈਂ ਸਮਝ ਗਿਆ ਕਿ ਤੁਹਾਡੇ ਚੈਨਲ ਤੇ ਵੀ ਵਿਊ ਰੁਕੇ ਹਨ ਅਤੇ Subscriber ਨਹੀਂ ਵਧ ਰਹੇ। ਤਾਂ ਉਹ Subscriber ਕਿਵੇਂ ਵਧਣਗੇ? ਤੁਸੀਂ ਆਪਣੇ ਫੋਨ ਦੇ ਵਿੱਚ ਜਾ ਕੇ YT studio ਦੇ ਵਿੱਚ ਸਿਰਫ ਦੋ ਸੈਟਿੰਗਾਂ ਔਨ ਕਰਨੀਆਂ, ਜਿਸ ਦੇ ਨਾਲ ਤੁਹਾਡੇ ਚੈਨਲ ਦੀ ਗਰੋਥ ਹੋਣੀ ਸ਼ੁਰੂ ਹੋ ਜਾਏਗੀ ਅਤੇ Subscriber ਦਿਨ ਬ ਦਿਨ ਵੱਧਦੇ ਜਾਣਗੇ ਅਤੇ ਵਿਊ ਵੀ ਅੱਛੇ ਖਾਸੇ ਤੁਹਾਨੂੰ ਮਿਲਣਗੇ। ਸਾਲ ਭਰ ਵੀਡੀਓ ਬਣਾ ਬਣਾ ਕੇ, 2 ਸਾਲ ਵੀਡੀਓ ਬਣਾ ਬਣਾ ਕੇ ਥੱਕ ਗਏ ਹੋ ਨਾ, ਬਹੁਤ ਜ਼ਿਆਦਾ ਥੱਕ ਗਏ ਹੋ ਨਾ, ਵਿਊ ਫਿਰ ਵੀ ਨਹੀਂ ਆ ਰਹੇ, ਕਿੰਨੀ ਮਿਹਨਤ ਕਰ ਰਹੇ ਹੋ ਪਰ ਵਿਊ ਨਹੀਂ ਆ ਰਹੇ, Subscriber ਨਹੀਂ ਵਧ ਰਹੇ, ਤਾਂ ਐਸਾ ਕੀ ਕੀਤਾ ਜਾਵੇ? ਕਿਹੜੀਆਂ ਨੇ ਉਹ ਟ੍ਰਿਕ ਜਿਹੜੀਆਂ ਮੈਂ ਤੁਹਾਨੂੰ ਦੱਸਾਂਗਾ। ਐਕਚੁਅਲੀ YT studio ਵਿੱਚ ਜਿਹੜੀਆਂ ਦੋ ਸੈਟਿੰਗਾਂ ਹੁੰਦੀਆਂ ਉਹ ਔਨ ਤਾਂ ਹੁੰਦੀਆਂ, ਪਰ ਆਪਣੇ ਚੈਨਲ ਨੂੰ ਇੱਕ ਤਰ੍ਹਾਂ ਆਪਣਾ ਚੈਨਲ ਫਰੀਜ਼ ਹੋਇਆ ਹੁੰਦਾ ਹੈ ਵੀ ਉਹ ਅੱਗੇ ਵਧ ਨਹੀਂ ਪਾਉਂਦਾ। ਆਪਾਂ ਕੀ ਕਰਨਾ, YT studio ਦੇ ਵਿੱਚ ਜਾਣਾ, YT studio ਦੇ ਵਿੱਚ ਜਾ ਕੇ ਉਹ ਜਿਹੜੀਆਂ ਦੋ ਸੈਟਿੰਗਾਂ ਔਨ ਕਰਨੀਆਂ, ਔਨ ਤਾਂ ਉਹ ਹੋਣਗੀਆਂ, ਉਸ ਨੂੰ ਇੱਕ ਵਾਰ ਆਫ ਕਰਕੇ ਤੁਸੀਂ ਉਸ ਨੂੰ ਔਨ ਕਰ ਦੇਣਾ। ਦੋਨੇ ਸੈਟਿੰਗ ਤੇ ਜਾਵਾਂਗੇ, ਦੋਨੇ ਸੈਟਿੰਗ ਤੇ ਤੁਹਾਨੂੰ ਦੱਸਿਆ ਜਾਊਗਾ ਕਿ ਕਿਵੇਂ ਉਹ ਸੈਟਿੰਗਾਂ ਤੁਸੀਂ ਔਨ ਕਰਨੀਆਂ। ਹਾਂਜੀ, ਮਿਲਦੇ ਹਾਂ ਤੁਹਾਨੂੰ ਆਪਣੇ ਮੋਬਾਈਲ ਦੀ ਸਕਰੀਨ ਤੇ। ਹੁਣ ਸਭ ਤੋਂ ਪਹਿਲਾਂ ਆਪਾਂ ਜਾਵਾਂਗੇ YT studio ਦੇ ਵਿੱਚ। YT studio open ਕਰਨ ਤੋਂ ਬਾਅਦ ਆਪਾਂ ਜਾਵਾਂਗੇ ਪ੍ਰੋਫਾਈਲ ਤੇ। ਪ੍ਰੋਫਾਈਲ ਤੇ ਜਾਣ ਤੋਂ ਬਾਅਦ ਆਪਾਂ ਸੈਟਿੰਗ ਦੇ ਆਈਕਨ ਤੇ ਕਲਿੱਕ ਕਰਾਂਗੇ। ਸੈਟਿੰਗ ਤੇ ਕਲਿੱਕ ਕਰਨ ਤੋਂ ਬਾਅਦ ਜੋ ਪੁਸ਼ ਨੋਟੀਫਿਕੇਸ਼ਨ ਦਿਖ ਰਿਹਾ ਹੈ, ਆਪਾਂ ਇਸ ਤੇ ਕਲਿੱਕ ਕਰਾਂਗੇ। ਹਾਂਜੀ, ਤਾਂ ਜਿਹੜੇ ਇਸ ਵਿੱਚ ਦਿਖ ਰਹੇ ਹਨ ਕਮੈਂਟਸ, ਐਨਾਲਿਟਿਕ, ਅਚੀਵਮੈਂਟ ਪਾਲਿਸੀ, ਇਹਨਾਂ ਸਾਰਿਆਂ ਨੂੰ ਆਪਾਂ ਕਰ ਦੇਣਾ ਇੱਕ ਵਾਰੀ ਆਫ। ਕਮੈਂਟ ਨੂੰ ਕਰ ਦੇਣਾ ਨੋਨ। ਅਤੇ ਫਿਰ ਇਸ ਨੂੰ ਦੁਬਾਰਾ ਕਰ ਦੇਣਾ ਔਨ। ਇੱਕ ਤਾਂ ਇਹ ਸੈਟਿੰਗ ਹੋ ਗਈ। ਇਸ ਤੋਂ ਬਾਅਦ ਆਪਾਂ ਬੈਕ ਆ ਜਾਵਾਂਗੇ। ਬੈਕ ਆਉਣ ਤੋਂ ਬਾਅਦ ਆਪਾਂ ਕਰਨਾ ਪੈਨਸਿਲ ਵਾਲੇ ਆਈਕਨ ਤੇ ਕਲਿੱਕ, ਹੋਮ ਟੈਬ। ਇਸ ਤੋਂ ਬਾਅਦ ਹੋਮ ਟੈਬ ਤੇ ਕਲਿੱਕ ਕਰਾਂਗੇ। ਇਸ ਦੇ ਵਿੱਚ ਵੀ ਦੋ ਆਪਸ਼ਨਾਂ ਔਨ ਨੇ, ਇਹਨਾਂ ਨੂੰ ਵੀ ਆਪਾਂ ਆਫ ਕਰ ਦਿਆਂਗੇ। ਆਫ ਕਰਨ ਤੋਂ ਬਾਅਦ ਇਹਨਾਂ ਆਪਸ਼ਨਾਂ ਨੂੰ ਵੀ ਔਨ ਕਰ ਦਿਆਂਗੇ। ਹਾਂਜੀ, ਇਹ ਸੀ ਦੋ ਸੈਟਿੰਗਾਂ। ਇਸ ਤੋਂ ਬਾਅਦ ਆਪਾਂ ਬੈਕ ਆ ਜਾਵਾਂਗੇ, ਸਭ ਕੁਝ ਕਰ ਦਾਂਗੇ ਕੱਟ। ਇਹ ਸੈਟਿੰਗਾਂ ਕਰਨ ਤੋਂ ਬਾਅਦ ਤੁਹਾਡੇ ਰੁਕੇ ਹੋਏ ਵਿਊ ਅਤੇ Subscriber ਆਪਣੇ ਆਪ ਵਧਣ ਲੱਗ ਜਾਣਗੇ। ਵਿਊ ਵੀ ਤੁਸੀਂ ਦੇਖੋਗੇ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਤੁਹਾਡੇ Subscriber ਵਿਊ ਬਹੁਤ ਜ਼ਿਆਦਾ ਵਧਣ ਲੱਗ ਜਾਣਗੇ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰੋ, ਲਾਈਕ ਕਮੈਂਟ ਕਰੋ। ਧੰਨਵਾਦ ਜੀ।